ਸਭ ਤੋਂ ਵੱਡਾ ਮੁਕਾਬਲਾ ਆਇਆ ਪਿਸ਼ਾਵਰ ਵਿੱਚ। ਪਿਸ਼ਾਵਰ, ਜੋ ਅਫਗਾਨਾਂ ਲਈ ਇੱਕ ਦਰਵਾਜ਼ਾ ਸੀ, ਹਮੇਸ਼ਾ ਪੰਜਾਬ ਲਈ ਖਤਰਾ ਬਣਿਆ ਰਿਹਾ। ਦੋਸਤ ਮੁਹੰਮਦ ਖਾਨ, ਜੋ ਅਫਗਾਨ ਬਾਦਸ਼ਾਹ ਸੀ, ਪਿਸ਼ਾਵਰ ਦੇ ਰਾਹੀਂ ਪੰਜਾਬ ਵਿੱਚ ਆਉਂਦਾ ਸੀ। ਅਠਾਰਾਂ ਸੌ ਤੇਈ ਵਿੱਚ ਨੌਸ਼ਹਿਰੇ ਦੀ ਜੰਗ ਹੋਈ। ਅਫਗਾਨ ਫੌਜ ਦੇ ਨਾਲ ਨਾਲ ਗਾਜ਼ੀ ਜੰਗਜੂ ਵੀ ਸਨ, ਜੋ ਪੰਜਾਬ ਤੇ ਜਿਹਾਦ ਦੇ ਨਾਅਰੇ ਲਈ ਲੜ ਰਹੇ ਸਨ। ਖਾਲਸਾ ਫੌਜ, ਜਿਸ ਦੀ ਅਗਵਾਈ ਹਰੀ ਸਿੰਘ ਨਲਵਾ, ਅਕਾਲੀ ਫੂਲਾ ਸਿੰਘ ਤੇ ਹੋਰ ਸਰਦਾਰਾਂ ਨੇ ਕੀਤੀ, ਇਹ ਫੌਜ ਉਹਨਾਂ ਦਾ ਸਾਹਮਣਾ ਕਰਨ ਲਈ ਤਿਆਰ ਸੀ। ਜੰਗ ਬਹੁਤ ਖੂਨੀ ਸੀ। ਅਫਗਾਨ ਘੋੜਿਆਂ ਤੇ ਸਵਾਰ ਹੋ ਕੇ ਖਾਲਸਾ ਸਿਪਾਹੀਆਂ ਤੇ ਆ ਟੁੱਟੇ। ਪਰ ਅਕਾਲੀ ਨਿਹੰਗਾਂ ਦੀਆਂ ਤਲਵਾਰਾਂ ਤੇ ਸ਼ਮਸ਼ੀਰਾਂ ਸਾਹਮਣੇ ਵੱਢੇ ਗਏ। ਨੌਸ਼ਹਿਰੇ ਦੇ ਮੈਦਾਨ ਵਿੱਚ ਅਫਗਾਨ ਫੌਜ ਹਾਰ ਗਈ ਤੇ ਪਿਸ਼ਾਵਰ ਪੰਜਾਬ ਦੇ ਝੰਡੇ ਹੇਠ ਆ ਗਿਆ।